ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅੱਜ ਜ਼ਿਲ੍ਹਾ ਤਰਨਤਾਰਨ ਦੇ ਕਸਬਾ ਗੋਇੰਦਵਾਲ ਸਾਹਿਬ ਤੋਂ ਬੜੀ ਮੰਦਭਾਗੀ ਖਬਰ ਸਾਹਮਣੇ ਆਈ, ਜਦੋਂ ਗੋਇੰਦਵਾਲ ਸਾਹਿਬ ਵਿਖੇ ਇੱਕ ਵਰਨਾ ਗੱਡੀ ਗੋਇੰਦਵਾਲ ਸਾਹਿਬ ਦੇ ਫੇਜ਼ ਦੋ ਦੇ ਲਾਗੇ ਬੇਕਾਬੂ ਹੋ ਕੇ ਦਰਖਤ ਨੂੰ ਤੋੜ ਕੇ ਇੱਕ ਟਰਾਂਸਫਾਰਮਰ ਨਾਲ ਜਾ ਟਕਰਾਈ, ਜਿਸ ਵਿੱਚ ਕਾਰ 'ਚ ਸਵਾਰ ਪੰਜਾਂ ਨੌਜਵਾਨਾਂ 'ਚੋਂ ਚਾਰ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਇੱਕ ਸਹਿਕ ਦੇ ਨੌਜਵਾਨ ਨੂੰ ਨਜ਼ਦੀਕੀ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ, ਜਿੱਥੋਂ ਡਾਕਟਰਾਂ ਨੇ ਅੱਗੇ ਉਸ ਨੂੰ ਵੱਡੇ ਹਸਪਤਾਲ ਲਈ ਰੈਫਰ ਕਰ ਦਿੱਤਾ ਦੱਸਿਆ ਜਾਂਦਾ ਹੈ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਭੇਜੀਆਂ ਫੋਟੋਆਂ ਮਾੜੀਆਂ, ਵੇਖਿਓ ਫੋਟੋਆਂ ਭੇਜਦਾ, ਵੇਖੋ ਮਾੜਾ।
ਜੀ, ਦੋ ਮਿੰਟ ਬਾਅਦ ਚ ਕਰਦਾ ਤੁਹਾਨੂੰ ਕਾਲ। ਮੈਂ ਬੈਕ ਕਾਲ ਕਰਦਾ ਤੁਹਾਨੂੰ, ਇੱਕ ਐਕਸੀਡੈਂਟ ਹੋਇਆ।
ਆ ਵੀ ਮੁੰਡੇ ਹੀ ਆ। ਹਾਂਜੀ ਹਾਂਜੀ, ਇਹ ਵੀ ਮੁੰਡੇ ਹੀ ਆ। ਕਿੱਦਾਂ ਵੱਜ ਗਈ? ਮਹਾਰਾਜ ਜਾਣਦਾ। ਤੋ ਡਰਾਈਵਰ ਦੱਸਦਾ ਨਹੀਂ ਕਿੱਥੋਂ ਦਾ ਵਾ ਡਰਾਈਵਰ।